ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਤੇ ਸਾਰਿਆਂ ਨੂੰ ਪਿਆਰ ਬਹੁਤ ਸਾਰਾ। ਹੁਣ ਸਵੇਰ ਦੇ ਛੇ ਵੱਜ ਕੇ ਦਸ ਮਿੰਟ ਹੋ ਗਏ, ਮੈਂ ਲੇਟ ਹੋ ਗਿਆ ਯਾਰ, ਉੱਠਿਆ ਮੈਂ ਤਾਂ ਮੈਂ ਚਾਰ ਵਜੇ ਦਾ ਏ। ਰਾਜਪੁਰੇ ਚੱਲਿਆ ਏ, ਅੱਜ ਨਗਰ ਕੀਰਤਨ ਆਉਣਾ ਏ ਆਪਣੇ ਪਿੰਡ, ਤੇ ਉਹਦੇ ਵਾਸਤੇ ਮੰਡੀ ਚੋਂ ਫਰੂਟ ਲੈਣ ਚੱਲੇ ਏ। ਤੇ ਹੋਰ ਦੱਸੋ ਸੰਗਤਾਂ ਵਾਸਤੇ, ਤੇ ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ। ਸਤਿ ਸ੍ਰੀ ਅਕਾਲ। ਤੇ ਉਹ ਟਿੰਮੀ ਬੈਠੀ ਆ, ਗੱਡੀ ਕਰਤੀ ਸਟਾਰਟ, ਗੇਟ ਖੁੱਲ ਗਿਆ, ਚਾਹ ਪੀ ਕੇ ਚੱਲਦੇ। ਚਾਹ ਨੂੰ ਉਬਾਲੇ ਆ ਰਹੇ ਨੇ, ਚਾਹ ਪੀ ਕੇ ਚੱਲਦੇ ਆ ਰਾਜ। ਚਾਹ ਪੀ ਕੇ ਹੁਣ ਚੱਲਦੇ ਆ ਜੀ ਰਾਜਪੁਰੇ ਸਬਜ਼ੀ ਮੰਡੀ, ਉੱਥੋਂ ਲਿਆਵਾਂਗੇ ਫਰੂਟ। ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ। ਮੈਂ ਨਾ ਰਾਜਪੁਰੇ ਨੂੰ ਜਾ ਰਿਹਾ ਸੀ ਯਾਰ, ਮੇਰੇ ਮਗਰ ਆਉਂਦੀ ਆ, ਦੇਖ ਲਓ ਗੱਡੀ ਕੋਲ, ਮਸਾਂ ਹੁਣ ਚਾੜੀ ਆ ਉੱਪਰ ਮੰਜੇ। ਪੈ ਜਾ ਪੈ ਜਾ ਮੋਟੋ, ਆਇਆ ਬਸ ਮੈਂ ਡੇਢ ਘੰਟੇ ਚ ਮੁੜ ਕੇ। ਅੰਗੂਰ ਲਿਆ ਕੇ ਦਊਂਗਾ ਤੇਰੇ ਫੇਵਰਟ, ਠੀਕ ਆ? ਚੱਲਦੇ ਆਂ ਜੀ ਹੁਣ ਆਪਾਂ। ਧੁੰਦ ਪੈ ਰਹੀ ਆ ਭਤੀਜਿਓ, ਦੇਖੋ ਯਾਰ ਬਾਹਰ ਨਿਕਲਦੇ ਆ ਨਾ ਘਰ ਤੋਂ ਜਦ ਪਤਾ ਲੱਗਦਾ ਏ। ਤੇ ਰਾਜਪੁਰੇ ਕੰਨੀ ਜਾ ਰਹੇ ਹਾਂ ਯਾਰ ਫਰੂਟ ਲੈਣ। ਐਨ ਧੁੰਦ ਪੈ ਰਹੀ ਆ ਭਤੀਜਿਓ, ਐਨ ਫੁੱਲ। ਤੇ ਬੜੇ ਹਾਈਵੇ ਤੇ ਧੁੰਦ ਘਟ ਗਈ ਭਤੀਜ, ਛੋਟੀ ਸੜਕ ਤੇ ਬਹੁਤ ਸੀਗੀ ਧੁੰਦ। ਆ ਗਏ ਰਾਜਪੁਰੇ ਆਪਾਂ, ਆ ਗਏ ਆਪਾਂ ਰਾਜਪੁਰੇ। ਅਮਰੂਦ ਤੇ ਸੇਬ ਆਪਾਂ ਲੈ ਲਏ, ਹੁਣ ਕੇਲੇ ਤੇ ਕਿੰਨੂ ਲੈਣੇ ਨੇ, ਤੇ ਕਿੰਨੂ ਲੈਣੇ ਨੇ ਜੀ ਹੁਣ, ਹੋਰ ਤਾਂ ਸਾਰਾ ਕੁਝ ਲੈ ਲਿਆ, ਮਿਕਸ ਲੈ ਲਿਆ ਯਾਰ ਆਪਾਂ। ਚੱਲਦੇ ਆਂ ਜੀ ਹੁਣ ਆਪਾਂ ਪਿੰਡ ਨੂੰ, ਲੈ ਲਿਆ ਆਪਾਂ ਉਹਦਾ ਫਰੂਟ ਸਾਰਾ, ਹੁਣ ਜਾ ਕੇ ਤਿਆਰ ਹੁੰਨੇ ਆ, ਫਿਰ ਚੱਲਦੇ ਆਂ ਜਖਵਾਲੀ ਗੁਰਦੁਆਰਾ ਸਾਹਿਬ। ਹਾਂਜੀ ਦੋਸਤੋ, ਆਪਾਂ ਲੈ ਲਿਆ ਫਰੂਟ ਜਿਹੜਾ ਵੀ ਲੈਣਾ ਸੀਗਾ, ਹੁਣ ਚੱਲਦੇ ਆਂ ਪਿੰਡ ਨੂੰ। ਤੇ ਇੱਕੇ ਬੰਦਾ ਕੈੜਾ ਸੀ ਇੱਥੇ ਕਿੰਨੂ ਵਾਲਾ, ਬੋਲਬਾਣੀ ਜਮਾਂ ਹੀ ਨਹੀਂ ਭਤੀਜੇ, ਉਹ ਵਧੀਆ ਸੀ, ਰੁੱਖਾ ਜਿਹਾ ਬੰਦਾ ਸੀਗਾ। ਚੱਲ ਕੋਈ ਨਾ, ਆਪੇ ਮਹਾਰਾਜ ਦੇਖੂ, ਆਪਾਂ ਚੱਲਦੇ ਆਂ ਹੁਣ। ਹਾਂਜੀ, ਪਿੰਡ ਨੂੰ ਜਾ ਰਹੇ ਆਂ ਜੀ ਹੁਣ ਵਾਪਸ। ਹਾਂਜੀ, ਆ ਗਏ ਘਰੇ। ਬਾਏ ਬਾਰੋ ਰੋਕ ਦੋ, ਰੋਕ। ਆ ਜੀ ਜੋ ਅੱਜ ਰੱਬ ਰੂਪੀ ਰੱਬ ਰੂਪੀ ਨਗਰ ਕੀਰਤਨ ਆਊਗਾ, ਨਗਰ ਕੀਰਤਨ ਵਾਲੀ ਸੰਗਤ ਵਾਸਤੇ ਲਿਆਏ ਆ ਜੀ ਫਰੂਟ, ਉਧਰ ਰੱਖ ਦਿੰਨੇ ਆ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਜਖਵਾਲੀ ਗੁਰਦੁਆਰਾ ਸਾਹਿਬ, ਫਿਰ ਚੱਲਾਂਗੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਤੇ ਨਗਰ ਕੀਰਤਨ ਆਪਣੇ ਸ਼ਾਮ ਨੂੰ ਆਊਗਾ ਤੇ ਲੰਗਰ ਲਾਵਾਂਗੇ ਸ਼ਾਮ ਨੂੰ ਸੰਗਤਾਂ ਵਾਸਤੇ। ਓਕੇ, ਚੱਲਦੇ ਆਂ ਹੁਣ ਆਪਾਂ। ਲਵ।
ਹਾਂਜੀ, ਮੱਥਾ ਟੇਕ ਆਂਦਾ ਆਪਾਂ ਗੁਰਦੁਆਰਾ ਸਾਹਿਬ ਜਖਵਾਲੀ ਮੰਜੀ ਸਾਹਿਬ। ਹੁਣ ਫਤਿਹਗੜ੍ਹ ਸਾਹਿਬ ਚੱਲਦੇ ਆਂ, ਗੁਰਦੁਆਰਾ ਸਾਹਿਬ ਸੇਵਾ ਕਰਾਉਣੇ ਆ ਜਾ ਕੇ ਦੋ ਤਿੰਨ ਘੰਟੇ, ਤੇ ਨਗਰ ਕੀਰਤਨ ਆਊਗਾ ਆਪਣੇ ਸਾਢੇ ਚਾਰ ਵਜੇ, ਪੰਜ ਵਜੇ ਪਿੰਡ, ਜਦ ਤੱਕ ਆਪਾਂ ਪਿੰਡ ਪਹੁੰਚ ਜਾਂਗੇ। ਆਪਾਂ ਬਲੌਗ ਬਣਾ ਲੈਂਦੇ ਆ।
ਹਾਂ, ਦੇਖੋ ਵਲੌਗ ਬਣ ਰਿਹਾ।
ਆ ਲੈ ਨਗਰ ਕੀਰਤਨ ਆ ਜੀ ਜਖਵਾਲੀ ਤੋਂ ਚੱਲਣਾ ਏ ਹੁਣ। ਆ ਆਪਣੇ ਮੁੰਡੇ ਸਾਰੇ ਨਗਰ ਕੀਰਤਨ 'ਚ ਆਏ ਵੇ ਨੇ। ਹਾਂਜੀ, ਨਗਰ ਕੀਰਤਨ ਦੇ ਵਿੱਚ ਆਪਣੇ ਆ ਭਤੀਜ ਵੀ ਆਏ ਵੇ ਨੇ ਜਖਵਾਲੀ, ਤੇ ਭਤੀਜ ਹੈਗੇ ਨੇ ਸਰਾਣੇ ਤੋਂ। ਤੇ ਯਾਰ ਸਾਰਿਆਂ ਨੂੰ ਆਉਣਾ ਚਾਹੀਦਾ, ਆਪਣੇ ਆਲੇ ਦੁਆਲੇ ਦੀ ਜਿੰਨੀ ਵੀ ਸੰਗਤ ਹੈਗੀ ਆ, ਵੱਧ ਤੋਂ ਵੱਧ ਨੌਜਵਾਨਾਂ ਨੂੰ। ਵਧੀਆ ਗੱਲ ਆ ਯਾਰ ਕਿ ਹਰੇਕ ਨੂੰ ਚੱਲਣਾ ਚਾਹੀਦਾ ਹੈ ਆਪਣੇ ਬੰਦਿਆਂ ਦੇ ਨਾਲ। ਹੋਰ ਦੱਸੋ ਭਤੀਜ, ਠੀਕ ਹੋ? ਚੱਲਦੇ ਆਂ ਜੀ ਹੁਣ ਆਪਾਂ ਫਤਿਹਗੜ੍ਹ ਸਾਹਿਬ ਨੂੰ। ਸਰਹੰਦ ਪਹੁੰਚ ਗਏ ਜੀ ਆਪਾਂ। ਅੱਛਾ, ਠੀਕ ਆ, ਫਤਿਹਗੜ੍ਹ ਜਾ ਰਹੇ ਆ ਯਾਰ ਗੁਰਦੁਆਰਾ ਸਾਹਿਬ।
ਇਸ਼ਾਰਾ ਬਣਵਾ।
ਆ ਆਪਣੇ ਭਤੀਜ ਮਿਲ ਗਏ ਫਤਿਹਗੜ੍ਹ ਸਾਹਿਬ ਮੋੜਾਂ ਤੇ, ਤੇ ਆ ਵੀ ਭਤੀਜ ਆਪਣਾ, ਤੇ ਆ ਵੀ ਭਤੀਜ ਆਪਣਾ।
ਹੋਰ ਜੀ, ਕਿਵੇਂ ਹੋ?
ਚੰਡੀਗੜ੍ਹ ਜਾ ਰਹੇ ਨੇ ਭਤੀਜ ਹੁਣ।
ਲਵ you ਚਾਚਾ ਜੀ।
ਲਵ you, love you ਆ ਟਰੱਕ ਭਰ ਕੇ ਤੁਹਾਨੂੰ ਯਾਰ।
ਲਵ you ਚਾਚਾ ਜੀ।
ਹੋਰ ਦੱਸੋ, ਠੀਕ ਆ?
ਵਾਹ, ਓਕੇ ਚਾਚਾ ਜੀ। ਅਸੀਂ ਚੱਲੇ ਸੀਗੇ ਬਸੀ ਪਠਾਣੇ।
ਠੀਕ ਆ ਜੀ। ਅੱਛਾ, ਆਹ ਭਤੀਜ ਆ ਗਏ, ਆ ਵੀ ਮਿਲ ਗਏ ਆਪਾਂ ਨੂੰ, ਇੱਥੇ ਖੜੇ ਸੀ ਅਸੀਂ। ਠੀਕ ਹੋ ਯਾਰ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਓਕੇ ਆ ਗੱਲਬਾਤ ਆ?
ਓਕੇ ਰਿਪੋਰਟ ਜੀ ਵਧੀਆ।
ਹਰਬੰਸਪੁਰਾ ਪਿੰਡ ਆ?
ਹਾਂਜੀ ਹਾਂ।
ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ।
ਲਵ you ਜੀ, ਲਵ you.
ਹਾਂ, ਫੁੱਲ ਲੈਣੇ ਸੀਗੇ ਯਾਰ ਨਗਰ ਕੀਰਤਨ ਵਾਸਤੇ, ਤੇ ਗੁਲਾਬ ਦੇ ਤਾਂ ਮਿਲੇ ਨਹੀਂ ਹੈਗੇ। ਚਲੋ ਹੁਣ ਚੱਲਦੇ ਆਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ ਆਪਾਂ ਫਤਿਹਗੜ੍ਹ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਤੇ ਇੱਕ ਯਾਰ ਨੌਜਵਾਨ ਨੂੰ ਸੇਵਾ ਵੀ ਕਰਾਇਆ ਕਰੋ ਯਾਰ ਗੁਰਦੁਆਰਾ ਸਾਹਿਬ 'ਚ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਆਪਾਂ ਸ਼ਹਿਰ ਨੂੰ, ਬਾਜ਼ਾਰ ਚੱਲਦੇ ਹਾਂ ਜੀ ਸ਼ਹਿਰ। ਚੱਲ ਪਿਆ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਸੀ ਜੀ, ਆਪਣੇ ਭਤੀਜ ਆ ਗਏ, ਲਵ you ਆ ਭਤੀਜਿਆਂ ਨੂੰ। ਹੋਰ ਦੱਸੋ, ਠੀਕ ਹੋ? ਓਕੇ ਆ ਕੰਮ? ਓਕੇ ਚਾਹੀਦਾ ਏ। ਤੇ ਯੂਨੀਵਰਸਿਟੀ ਮੇਰੇ ਕਹਿਣ ਤੇ ਜਾਇਓ ਜ਼ਰੂਰ, ਗੇੜਾ ਕੱਢ ਕੇ ਆਇਓ, ਹੁੱਲੜਬਾਜੀ ਨਹੀਂ ਕਰਨੀ, ਕਿਸੇ ਤੇ ਮਗਰ ਨਹੀਂ ਲੱਗਣਾ, ਸ਼ਾਂਤੀਪੂਰਵਕ ਬਹਿ ਕੇ ਆ ਜਿਓ ਆਪਦਾ।
ਚੁੱਪ ਹੱਸਣਾ ਉਹਨੂੰ ਪਤਾ ਲੱਗ ਜੀ ਉਹਨੂੰ।
ਹਾਂ, ਪਰ ਰੋਕ ਦੇ ਪੁੱਤ, ਖੜ ਜਾ ਇੱਕ ਮਿੰਟ ਪੁੱਤ, ਚਲਾਈ। ਭਤੀਜ ਮਿਲੇ ਨੇ ਯਾਰ, ਆ ਵੀ ਆਪਣੇ ਫਤਿਹਗੜ੍ਹ ਮੱਥਾ ਟੇਕਣ ਆਏ ਹੋਏ ਸੀ। ਠੀਕ ਹੋ?
ਹਾਂ ਜੀ, ਠੀਕ ਹੈ ਜੀ।
ਬਾਹਰ ਰੋਕ ਦੇ ਪੁੱਤ। ਸਰਹੰਦ ਦੀ ਗਿਆ ਜੀ, ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ। ਅੱਜ ਨਗਰ ਕੀਰਤਨ ਆਉਣਾ ਏ ਸ਼ਾਮ ਨੂੰ, ਤੇ ਸਰੋਪੇ ਲੈਣੇ ਸੀਗੇ ਯਾਰ, ਉਹ ਲੈ ਲਏ ਆਪਾਂ, ਹੁਣ ਚੱਲਦੇ ਆਂ ਪਿੰਡ। ਹਾਂਜੀ, ਪਿੰਡ ਨੂੰ ਜਾਣ ਲੱਗਿਆ ਸੀ ਜੀ, ਆ ਮੇਰਾ ਭਤੀਜ ਮਿਲ ਗਿਆ, ਇੱਥੇ ਘਰਦਿਆਂ ਨਾਲ ਆਇਆ ਪਿਆ ਹੈਗਾ ਸ਼ਹਿਰ ਦੇ ਵਿੱਚ, ਸ਼ਾਪਿੰਗ ਕਰਨ ਆਇਆ ਸੀ।
ਹਾਂਜੀ।
ਠੀਕ ਆ, ਠੀਕ ਆ। ਤੇ ਭਤੀਜ ਆਪਣਾ ਪੜਦਾ ਏ ਪੰਜਵੀਂ ਕਲਾਸ, ਨੌਵੀਂ ਚ, ਸੌਰੀ ਨੌਵੀਂ ਕਲਾਸ ਆ ਭਤੀਜ ਦੀ।
ਨੌਵੀਂ 'ਚ।
ਸਕੂਲ ਕਿਹੜਾ ਏ?
ਸੈਂਟ ਮੈਰੀ ਸਕੂਲ ਮਹਾਦੀ।
ਠੀਕ ਆ, ਠੀਕ ਆ। ਹਾਂਜੀ ਦੋਸਤੋ, ਆ ਗਏ ਆਪਾਂ ਹੁਣ। ਟਿੰਮੀ ਉਹਨਾਂ ਨੂੰ ਲੈ ਕੇ ਜਾਊਂਗਾ ਯਾਰ, ਰੋਟੀ ਨਹੀਂ ਚੱਜ ਨਾਲ ਖਾਧੀ ਹੈਗੀ, ਕਿਉਂਕਿ ਸਵਾਦ ਪੈ ਗਿਆ ਉਹਨਾਂ ਨੂੰ ਹੁਣ ਇਹਦਾ। ਹੁਣ ਪੀਜ਼ਾ ਲੈ ਕੇ ਜਾਊਂਗਾ ਅੱਜ ਉਹਨਾਂ ਨੂੰ, ਟਿੰਮੀ ਉਹਨਾਂ ਨੂੰ ਪੀਜ਼ਾ ਲੈ ਕੇ ਚੱਲਦੇ ਆਂ ਘਰੇ, ਫਿਰ ਕਰਦੇ ਆਂ ਤਿਆਰੀ ਨਗਰ ਕੀਰਤਨ ਦੀ। ਹੋਰ ਦੱਸੋ, ਠੀਕ ਹੋ? ਓਕੇ ਰਿਪੋਰਟ। ਹਾਂਜੀ, ਟਿੰਮੀ ਟੌਮ ਲਈ ਲੈ ਲਿਆ ਆਹ ਚੀਜ਼ਾ ਪੀਜ਼ਾ ਜਾਂ ਸ਼ਾਮ ਨੂੰ ਪਾ ਦਾਂਗੇ ਉਹਨਾਂ ਨੂੰ। ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਜਾ ਕੇ ਚਾਹ ਚੂ ਪੀਂਦੇ ਹਾਂ ਤੇ ਨਾਲੇ ਸ਼ਾਮ ਵਾਲੇ ਪ੍ਰੋਗਰਾਮ ਦੀ ਤਿਆਰੀ ਕਰਦੇ ਹਾਂ। ਹਾਂਜੀ, ਵੇਟ ਕਰ ਰਹੇ ਹਾਂ ਜੀ ਨਗਰ ਕੀਰਤਨ ਦੀ, ਖੜੇ ਹਾਂ ਹੁਣ ਇੱਧਰ ਘਰ ਕੰਨੀ ਗਲੀ 'ਚ। ਤੇ ਅੱਜ ਪਿਛਲੇ ਸਾਲ ਨਾਲੋਂ ਲੇਟ ਨੇ ਯਾਰ, ਅੱਗੇ ਪਹਿਲਾਂ ਆ ਗਏ ਸੀਗੇ। ਹੋਰ ਦੱਸੋ ਯਾਰ। ਹਾਂਜੀ ਦੋਸਤੋ, ਲੰਗਰ ਲਾਵਾਂਗੇ ਆਪਾਂ ਫਰੂਟ ਦਾ ਸੰਗਤ ਵਾਸਤੇ। ਹੋਰ ਦੱਸੋ ਗੱਲਬਾਤ। ਦੇ ਰਹੇ ਹਾਂ ਜੀ ਸੰਗਤਾਂ ਨੂੰ ਬਾਬਾ ਜੀ ਦੀ ਸਵਾਰੀ ਵਾਸਤੇ, ਪਾਲਕੀ ਵਾਲੀ ਗੱਡੀ ਵਾਸਤੇ। ਰੋਕ ਦੇ ਚਾਰ ਪੰਜ ਮਿੰਟ ਲਾ ਕੇ ਵੱਧ ਨਾ ਚਲਾਈ ਹੈਂ, ਜਾਂ ਪੰਜ ਕੁ ਦੀ ਹੋਊਗੀ ਲੈ ਪੁੱਤ। ਹਾਂਜੀ, ਆ ਗਿਆ।
ਬਾਈ।
ਹਾਂ, ਗੀਤਾ ਹੈ, ਠੀਕ ਆ ਠੀਕ ਆ। ਆ ਗੀਤੇ ਹੁਣੀ ਆ ਗਏ। ਹਾਂਜੀ, ਆ ਨਗਰ ਕੀਰਤਨ ਆਇਆ ਵਿਆ, ਗੀਤੇ ਹੁਣੀ ਨੇ ਜਖਵਾਲੀ ਤੋਂ ਆਪਣੇ ਭਾਈ। ਹਾਂਜੀ, ਬਹੁਤ ਵਧੀਆ ਹੋ ਗਿਆ ਜੀ ਨਗਰ ਕੀਰਤਨ ਦਾ। ਸਾਰਿਆਂ ਦਾ ਧੰਨਵਾਦ ਮੇਰੇ ਭੈਣ ਭਰਾਵਾਂ ਦਾ, ਜਿਹੜੇ ਜਿਨ੍ਹਾਂ ਨੇ ਵੀ ਸਾਥ ਦਿੱਤਾ, ਲੰਬੜਦਾਰ ਦਾ ਵੀ, ਸਾਰੇ ਮੇਰੇ ਭੈਣ ਭਰਾ। ਹਾਂਜੀ, ਬਹੁਤ ਵਧੀਆ ਹੋ ਗਿਆ ਜੀ। ਸਾਰੇ ਮੇਰੇ ਭੈਣ ਭਰਾਵਾਂ ਦਾ ਧੰਨਵਾਦ ਯਾਰ। ਜਿੰਨੀ ਵੀ ਸੰਗਤ ਮੇਰੇ ਪਿੰਡ ਆਈ, ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ ਅਸੀਂ। ਜੇ ਕੋਈ ਇਸ ਵਾਰ ਕਮੀ ਪੇਸ਼ੀ ਰਹਿ ਗਈ, ਅਗਲੀ ਵਾਰ ਕੱਢ ਦਾਂਗੇ ਉਹ ਵੀ। ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਆਪਾਂ ਹੁਣ ਜੀ ਪਿੰਡ ਮੱਥਾ ਟੇਕ ਕੇ ਫਤਿਹਗੜ੍ਹ ਸਾਹਿਬ ਜਾਵਾਂਗੇ, ਗੁਰਦੁਆਰਾ ਸਾਹਿਬ ਸੇਵਾ ਕਰਾਵਾਂਗੇ ਦੋ ਘੰਟੇ, ਤੇ ਫਿਰ ਭਤੀਜ ਭਤੀਜੀਆਂ ਨੂੰ, ਮਿੱਤਰ ਪਿਆਰਿਆਂ ਨੂੰ ਮਿਲਾਂਗੇ ਜੀ। ਜੁੜੇ ਰਹੋ ਤੇ ਇਕੱਠੇ ਬਲੌਗ ਪੈ ਜਾਣੇ ਨੇ ਕੱਲ੍ਹ ਵਾਲਾ ਤੇ ਅੱਜ ਵਾਲਾ ਰਾਤ ਨੂੰ। ਤੇ ਬਾਕੀ ਚਾਚੇ ਦੀ ਕਿਵੇਂ ਲੱਗੀ ਡਰੈਸ ਦੱਸਿਓ ਮਾੜਾ ਜਿਹਾ। Love you. ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਚੱਲਦੇ ਹਾਂ ਜੀ ਫਤਿਹਗੜ੍ਹ ਸਾਹਿਬ ਨੂੰ।
ਸਰਹੰਦ ਪਹੁੰਚ ਗਏ ਜੀ। ਸਰਹੰਦ ਤੋਂ ਹੀ ਹੋ?
ਹਾਂ ਹਾਂ, ਉਰੇ ਹੀ ਲੋਕਲ ਆ।
ਅੱਛਾ ਅੱਛਾ, ਆ ਸਰਹੰਦ ਖੜੇ ਆ ਯਾਰ, ਭਤੀਜ ਮਿਲ ਗਏ ਆਪਣੇ। ਆ ਬਹੁਤ ਵਧੀਆ ਗੱਲ ਆ ਯਾਰ, ਨਹੀਂ ਲੋਕ ਇਹਨਾਂ ਨੂੰ ਤਾਂ ਰੱਖਦੇ ਨਹੀਂ ਹੈਗੇ, ਊਂ ਤਾਂ ਸੋਟੀਆਂ ਮਾਰਦੇ ਨੇ।
ਹਾਂਜੀ। ਨਾ ਨਾ ਜੀ, ਆਪਾਂ ਤਾਂ ਰੱਖਿਆ ਸੀਗਾ।
ਹਾਂ ਠੀਕ ਆ, ਠੀਕ ਆ ਯਾਰ, ਹੋਰ ਦੱਸ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ ਆਪਾਂ, ਫਤਿਹਗੜ੍ਹ ਸਾਹਿਬ। ਸਤਨਾਮ ਵਾਹਿਗੁਰੂ ਵਾਹਿਗੁਰੂ। ਕੱਲ ਫਰੂਟ ਬਚ ਗਿਆ, ਬਚ ਗਿਆ ਤੀ ਜੀ ਥੋੜਾ ਜਿਹਾ, ਉਹ ਹੁਣ ਗੁਰਦੁਆਰਾ ਸਾਹਿਬ ਦੇ ਦਾਂਗੇ ਸੰਗਤਾਂ ਨੂੰ। ਚੱਲਦੇ ਆ ਜੀ ਹੁਣ ਦੋਸਤੋ, ਮੱਥਾ ਟੇਕ ਲਿਆ ਜੀ ਆਪਾਂ ਤੇ ਹੁਣ ਦੇਖਦੇ ਆ ਭਤੀਜ ਭਤੀਜੀਆਂ ਨੂੰ ਮਿਲਦੇ ਆ। ਤੇ ਇੱਕ ਆਪਣੇ ਪਿੰਡ ਤੋਂ ਆ ਆਪਣਾ ਭਤੀਜਾ ਹੀ ਆ, ਉਹ ਵਿਆਹ ਹੈਗਾ ਇੱਕ, ਕਹਿੰਦੇ ਚਾਚੇ ਉੱਥੇ ਆ ਗਏ ਜਾਈ ਪੈਲਸ 'ਚ। ਬਾਕੀ ਦੇਖਦਾ ਹੁਣ ਕਿੱਧਰ ਨੂੰ ਜਾ। ਚੱਲ ਪਿਆ।
ਚਲਾ ਦੇ। ਹਾਂਜੀ।
ਹਾਂਜੀ, ਫਤਿਹਗੜ੍ਹ ਸਾਹਿਬ ਆਏ ਵੀ ਆ ਜੀ। ਆ ਆਪਣੇ ਭਤੀਜ ਮਿਲ ਗਏ ਲਾਡਲੇ। ਕਿਵੇਂ ਹੋ, ਠੀਕ ਹੋ?
ਵਧੀਆ ਜੀ, ਵਧੀਆ।
ਠੀਕ ਆ, ਓਕੇ ਆ? ਓਕੇ ਜੀ, ਓਕੇ।
ਵਧੀਆ ਜੀ, ਰਿਪੋਰਟ ਆਈ।
ਕਿਵੇਂ ਚੱਲਦੀ ਆ ਪੜ੍ਹਾਈ?
ਵਧੀਆ ਜੀ।
ਵਧੀਆ ਪੁੱਤ।
ਵਧੀਆ ਵੀਰੇ।
ਠੀਕ ਆ, ਠੀਕ ਆ। ਆ ਭਤੀਜ ਆਪਣਾ ਗਾਉਂਦਾ ਇਹ ਮੁੰਡਾ ਆ ਯਾਰ, ਵਧੀਆ ਸਿੰਗਰ ਬਣੂਗਾ ਆਉਣ ਵਾਲੇ ਸਮੇਂ 'ਚ। ਹੋਰ ਦੱਸ, ਠੀਕ ਆ?
ਹਾਂ ਜੀ, ਵਧੀਆ ਜੀ।
ਠੀਕ ਆ, ਠੀਕ ਆ। ਲੱਭ ਜੂਗਾ ਤੈਨੂੰ ਟਰੱਕ ਭਰ ਕੇ ਬਾਹਰ ਰੋਕਦੇ। ਹਾਂਜੀ, ਆ ਭਤੀਜ ਮਿਲ ਗਏ ਆਪਣੇ, ਸਰਹੰਦ ਖੜੇ ਸੀ।
ਆਈ ਹੋ।
ਤੁਸੀਂ ਦੇਖਿਆ ਇਹ ਫੰਕਸ਼ਨ ਕਿ ਦੇਖਣਾ ਹਜੇ?
ਬਸ ਚੱਲੇ ਆ ਜੀ।
ਚੱਲ ਤੁਸੀਂ ਲਾ ਦਿਓ ਮੇਰੇ ਵੱਲੋਂ ਹਾਜ਼ਰੀ, ਠੀਕ ਆ? ਕਰਦੇ ਬਸ। ਹਾਂਜੀ, ਆ ਭਤੀਜ ਮਿਲੇ ਨੇ ਮੈਨੂੰ ਇੱਥੇ ਵਿਆਹ ਦੇ ਵਿੱਚ, ਕਹਿੰਦੇ ਚਾਚੇ ਸਾਡੀ ਵੀਡੀਓ ਪਾਈ। ਹੋਰ ਦੱਸ, ਠੀਕ ਆ? ਹਾਂਜੀ। ਬਾਹਰ ਰੋਕਦੀ ਨੇ। ਹਾਂਜੀ, ਆ ਮਿਲ ਗਏ ਆਪਾਂ ਨੂੰ ਅੱਜ ਵਿਆਹ ਦੇ ਵਿੱਚ ਭਤੀਜ। ਠੀਕ ਹੋ?
ਠੀਕ ਆ ਚਾਚੇ, ਤੂੰ ਸੁਣਾ?
ਹਾਂਜੀ ਦੋਸਤੋ, ਡੀਜ਼ਲ ਪਾਉਣ ਲੱਗੇ ਆ ਪੰਪ ਤੋਂ। ਠੀਕ ਆ, ਆ ਪੰਪ ਤੇ ਮਿਲ ਗਿਆ ਭਤੀਜ ਯਾਰ।
ਹਲੋ ਵੀਰੇ।
ਹੋਰ ਦੱਸ,
ਬਾ ਵਧੀਆ ਜੀ, ਤੁਸੀਂ ਦੱਸੋ ਜੀ।
ਕਿਹੜੀ ਕਲਾਸ ਆ?
ਮੇਰੀ ਦਸਵੀਂ ਆਈ।
ਠੀਕ ਆ, ਠੀਕ ਆ। ਕਿਹੜਾ ਸਕੂਲ ਆ?
ਆ ਜੀਸਸ ਆਈ ਵਿੱਚ ਜੀ।
ਠੀਕ ਆ, ਠੀਕ ਆ। ਹਾਂ ਠੀਕ ਆ, ਠੀਕ ਆ। ਆ ਆਪਣੇ ਯਾਰ ਆ ਗਏ ਭਤੀਜ, ਤੇ ਹੁਣ ਟਿਊਸ਼ਨ ਜਾਣਗੇ ਭਤੀਜ, ਦਸਵੀਂ ਦੀ ਪੜ੍ਹਾਈ ਆ ਭਤੀਜਿਆਂ ਦੀ। ਇੱਧਰ ਆ ਜਾਓ ਯਾਰ, ਕਾਲੀ ਆਉਂਦੀ ਆ ਫੋਟੋ।
ਉਹ ਆ ਗਿਆ।
ਹੋਰ ਦੱਸੋ, ਠੀਕ ਹੋ?
ਹਾਂਜੀ ਹਾਂਜੀ, ਤੁਸੀਂ ਦੱਸੋ।
ਓਕੇ ਆ ਗੱਲ?
ਬਸ ਓਕੇ, ਵਧੀਆ ਰਿਪੋਰਟ ਹੈ।
ਬਾ ਓਕੇ ਹੋ ਚਾਹੀਦੀ ਆ ਪਤਾ। ਗੱਲੇ ਭਾਈ ਦੇਖੋ ਮਿੱਟੀ ਦੇ ਮੰਗਾਇਆ ਸੀਗਾ ਯਾਰ, ਆਹ ਲੈ ਫੜਾ ਦੇ। ਇੱਥੋਂ ਪੁਲ ਹੇਠੋਂ ਮਿਲ ਜਾਂਦੇ ਨੇ ਸਰਹੰਦ, ਜਿੰਨੇ ਮਰਜ਼ੀ ਲੈ ਲਓ। ਉਹ ਵੀ ਹੁੰਦੀਆਂ ਨੇ ਕੁੱਜੀਆਂ ਕਾਜੀਆਂ ਸਾਰਾ ਕੁਝ। ਆਹ ਭਤੀਜਿਆਂ ਨੂੰ ਕਿਹਾ ਸੀ ਯਾਰ, ਵਿਚਾਰੇ ਆਹ ਮੋਟਰਸਾਈਕਲ ਤੇ ਲੈ ਕੇ ਆਏ।
ਮਿਲ ਕੇ ਜਾਂਦੇ ਬਸ।
ਠੀਕ ਆ, ਠੀਕ ਆ। ਆ ਭਤੀਜ ਨੇ ਯਾਰ ਗੱਡੀ ਮੈਂ ਪਿੱਛੇ ਖੜਾਤੀ ਸੀ ਸਰਹੰਦ। ਆ ਮੋਰਿੰਡੇ ਤੋਂ ਨੇ ਆਪਣੇ ਭਤੀਜ, ਇੱਥੇ ਪੜ੍ਹਦੇ ਨੇ ਫਤਿਹਗੜ੍ਹ ਸਾਹਿਬ। ਮੈਂ ਕਿਹਾ ਭਤੀਜ ਮਾੜਾ ਜਿਹਾ ਜਾਣਾ ਪੁਲ ਥੱਲੇ, ਕਹਿੰਦੇ ਚੱਲਦੇ ਆ ਚਾਚੇ, ਕਿਉਂਕਿ ਗੱਡੀ ਇੱਧਰ ਨਾ ਜਾਮ ਲੱਗ ਜਾਂਦਾ ਕਈ ਵਾਰ। ਜਾ ਰਹੇ ਹਾਂ ਗੱਡੀ ਕੋਲ ਨੂੰ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ। ਹਾਂਜੀ ਦੋਸਤੋ, ਇੱਥੋਂ ਹੁਣ ਅਫਗਾਨੀ ਚਿਕਨ ਫੜ ਕੇ ਚੱਲਾਂਗੇ ਪਿੰਡ ਨੂੰ।
ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ। ਆਹ ਆਪਣਾ ਭਤੀਜ ਮਿਲ ਗਿਆ ਤੇ ਭਤੀਜ ਹੈਗਾ ਆਪਣਾ ਕੈਨੇਡਾ ਤੋਂ, ਬਸੀ ਕੋਲ ਪਿੰਡ ਆ ਭਤੀਜ ਦਾ, ਅੰਟਾਰੀਓ।
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਕਿੰਨੇ ਚਿਰ ਦੀ ਛੁੱਟੀ ਆਇਆ ਹੁਣ?
ਇੱਕ ਵਨ ਸਾਈਡ ਹੀ ਲੈ ਕੇ ਆਏ ਆ ਜੀ ਬਸ।
ਠੀਕ ਆ।
ਹਾਂਜੀ, ਦੇਖਦੇ ਆ ਕਦੋਂ ਜਾਵਾਂ।
ਹੁਣ ਜਾਣਾ ਨਹੀਂ ਹੁਣ? ਠੀਕ ਆ, ਠੀਕ ਆ। ਲੈ ਲਿਆ ਆਪਾਂ ਉਹਦਾ ਸਮਾਨ, ਹੁਣ ਚੱਲਦੇ ਆ ਪਿੰਡ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ। ਹਾਂਜੀ ਦੋਸਤੋ, ਘਰੇ ਆ ਗਿਆ ਮੈਂ, ਵਧੀਆ ਗਿਆ ਦਿਨ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ।